ਅੱਜ ਅਸੀਂ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਮੈਂਬਰ, ਕੁਝ ਸਾਬਕਾ ਮੈਂਬਰ ਸਾਹਿਬਾਨ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਤਿੰਨ ਬੇਨਤੀਆਂ ਉਚੇਚੇ ਤੌਰ ਤੇ ਕਰਨ ਲਈ ਉਹਨਾਂ ਦੀ ਰਿਹਾਇਸ਼ ਉੱਤੇ ਆਏ ਸੀ। ਪਹਿਲੀ ਬੇਨਤੀ ਅਸੀਂ ਉਹਨਾਂ ਨੂੰ ਇਹ ਕੀਤੀ ਹੈ ਕਿ ਤਖਤ ਸ਼੍ਰੀ ਦਮਦਮਾ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਦੀ ਪੜਤਾਲ ਲਈ ਜਿਹੜੀ ਕਮੇਟੀ ਬਣਾਈ ਗਈ ਹੈ, ਉਹ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗਲਤ ਬਣਾਈ ਗਈ ਹੈ। ਉਹ ਰੱਦ ਕਰਨੀ ਚਾਹੀਦੀ ਹੈ। ਉਸ ਕਮੇਟੀ ਦਾ ਮੁਖੀ ਰਘੂਜੀਤ ਸਿੰਘ ਵਿਰਕ, ਜਿਹੜਾ ਪਿਛਲੇ ਸਮੇਂ ਵਿੱਚ ਜਦੋਂ 2 ਨਵੰਬਰ ਨੂੰ ਤਨਖਾਹ ਲਈ ਸੀ, ਉਸ ਤਨਖਾਹ ਦੇ ਵਿੱਚੋਂ ਉਹਨੇ ਵੀ ਤਨਖਾਹ ਭੁਗਤੀ ਹੈ ਤੇ ਤਨਖਾਹ ਭੁਗਤਣ ਵਾਲਾ ਕੋਈ ਵਿਅਕਤੀ ਕਮੇਟੀ ਦਾ ਮੁਖੀ ਬਣਾ ਕੇ ਸਿੰਘ ਸਾਹਿਬਾਨ ਦੇ ਉੱਤੇ ਲੱਗੇ ਦੋਸ਼ਾਂ ਦੀ ਪੜਤਾਲ ਕਰਵਾਉਣ ਦਾ ਯਤਨ ਕਰੇ, ਇਹ ਨੈਤਿਕ ਤੌਰ ਤੇ ਗਲਤ ਹੈ। ਨੰਬਰ 2 ਤੇ ਸਿੰਘ ਸਾਹਿਬਾਨਾਂ ਦੀ ਪੜਤਾਲ ਜਿਹੜੀ ਹੈ, ਉਹਦਾ ਅਧਿਕਾਰ ਖੇਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਨਹੀਂ ਹੈ। ਸਿੰਘ ਸਾਹਿਬਾਨ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨਹੀਂ ਹਨ। ਸ਼੍ਰੋਮਣੀ ਕਮੇਟੀ ਦੇ ਕਿਸੇ ਰਜਿਸਟਰ ਦੇ, ਸ਼੍ਰੋਮਣੀ ਕਮੇਟੀ ਦੇ ਰਜਿਸਟਰ ਦੇ ਉੱਤੇ ਨਾ ਤਾਂ ਸਿੰਘ ਸਾਹਿਬਾਨ ਦੇ ਦਸਤਖਤ ਹੁੰਦੇ ਨੇ, ਨਾ ਸਿੰਘ ਸਾਹਿਬਾਨ ਦਸਤਖਤ ਕਰਕੇ ਤਨਖਾਹ ਲੈਂਦੇ ਨੇ। ਉਹਨਾਂ ਨੂੰ ਮਾਣ ਭੱਤਾ ਦਿੱਤਾ ਜਾਂਦਾ ਹੈ। ਜਿਹੜੇ ਰੁਤਬੇ ਤੇ ਉਹ ਸੁਭਾਏਮਾਨ ਨੇ, ਜਦ ਉਹ ਰੁਤਬੇ ਤੇ ਸੁਭਾਏਮਾਨ ਵਿਅਕਤੀ ਕਿਸੇ ਸੰਸਥਾ ਦਾ ਮੁਲਾਜ਼ਮ ਹੀ ਨਹੀਂ ਹੈ, ਉਹਦੀ ਪੜਤਾਲ ਕਰਨ ਦਾ ਅਧਿਕਾਰ ਉਹ ਸੰਸਥਾ ਨੂੰ ਨਹੀਂ ਹੋ ਸਕਦਾ। ਇਸ ਲਈ ਉਹਦੀ ਪੜਤਾਲ, ਜੇ ਉਹਨਾਂ ਦੇ ਉਸ ਮਸਲੇ ਦੀ ਪੜਤਾਲ ਕਰਨੀ ਹੈ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੀ, ਤਾਂ ਅਸੀਂ ਸਿੰਘ ਸਾਹਿਬ ਜੀ ਨੂੰ ਬੇਨਤੀ ਕੀਤੀ ਹੈ ਕਿ ਉਹ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਆਪ ਕਰਨ ਔਰ ਉਹਨਾਂ ਵੱਲੋਂ ਬਣਾਈ ਗਈ ਕਮੇਟੀ ਨੂੰ ਬਿਨਾਂ ਦੇਰੀ ਰੱਦ ਕੀਤਾ ਜਾਵੇ। ਦੂਸਰੀ ਬੇਨਤੀ ਅਸੀਂ ਉਹਨਾਂ ਨੂੰ ਇਹ ਕੀਤੀ ਸੀ ਕਿ ਜਿਹੜੀ 2 ਦਸੰਬਰ ਨੂੰ ਜਦੋਂ ਇੱਥੇ ਫੈਸਲਾ ਹੋਇਆ, ਉਦੋਂ ਉਸ ਮਸਲੇ ਵਿੱਚ ਇਹ ਕਿਹਾ ਗਿਆ ਸੀ ਕਿ ਸੁਖਬੀਰ ਸਿੰਘ badal ਸਮੇਤ ਜਿਨ੍ਹਾਂ ਨੇ ਅਸਤੀਫੇ ਦਿੱਤੇ ਨੇ, ਉਹਨਾਂ ਦੇ ਅਸਤੀਫੇ 3 ਦਿਨ ਦੇ ਅੰਦਰ ਅੰਦਰ ਪ੍ਰਵਾਨ ਕੀਤੇ ਜਾਣ।
ਲੇਕਿਨ ਅੱਜ ਤੱਕ ਵੀ ਉਹਨਾਂ ਦੇ ਅਸਤੀਫੇ ਪ੍ਰਵਾਨ ਨਹੀਂ ਕੀਤੇ ਗਏ। ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਉਦੇਸ਼ਾਂ ਦੀ ਉਲੰਘਣਾ ਕੀਤੀ ਹੈ। ਉਹਨਾਂ ਦੀ ਉਲੰਘਣਾ ਕਰਨ ਦੇ ਦੋਸ਼ ਵਿੱਚ ਉਹਨਾਂ ਦੇ ਖਿਲਾਫ ਜਿਹੜੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਪਰੰਪਰਾ, ਸਿਧਾਂਤ ਅਨੁਸਾਰ ਸਜ਼ਾ ਬਣਦੀ ਹੈ, ਉਹਨਾਂ ਨੂੰ ਲਾਈ ਜਾਣੀ ਚਾਹੀਦੀ ਹੈ। ਤੀਜੀ ਗੱਲ ਸੀ ਕਿ ਇੱਕ ਸੱਤ ਮੈਂਬਰੀ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਭਾਈ ਹਰਜਿੰਦਰ ਸਿੰਘ ਧਾਮੀ ਸਾਹਿਬ ਦੀ ਅਗਵਾਈ ਵਿੱਚ ਬਣਾਈ ਗਈ ਸੀ। ਕਿਹਾ ਗਿਆ ਸੀ ਕਿ ਤੁਸੀਂ ਭਰਤੀ ਆਰੰਭ ਕਰੋ ਤੇ ਭਰਤੀ ਆਰੰਭ ਕਰਕੇ ਡੈਲੀਗੇਟ ਬਣਾ ਕੇ ਨਵੇਂ ਪ੍ਰਧਾਨ ਦੀ ਚੋਣ ਕਰੋ। ਲੇਕਿਨ ਉਹ ਅੱਜ ਤੱਕ ਇਸ ਗੱਲ ਵੱਲ ਧਿਆਨ ਦੇਣ ਦੀ ਬਜਾਏ, ਭਰਤੀ ਕਰਨ ਦੀ ਬਜਾਏ ਸਰਦਾਰ ਦਲਜੀਤ ਸਿੰਘ ਚੀਮਾ ਲਗਾਤਾਰ ਆਪਣਾ ਗਲਤ ਦਲੀਲਾਂ ਦੇ ਕੇ ਇੱਕ ਸਹੀ ਗੱਲ ਨੂੰ ਗਲਤ ਸਾਬਤ ਕਰਨ ਦਾ ਯਤਨ ਕਰ ਰਹੇ ਨੇ। ਹੁਣ ਗੱਲ ਇਹ ਆ, ਉਹ ਕਹਿੰਦੇ ਨੇ ਜੀ, ਜੇ ਅਸੀਂ ਅਕਾਲ ਤਖਤ ਦਾ ਆਦੇਸ਼ ਮੰਨ ਕੇ ਭਰਤੀ ਸ਼ੁਰੂ ਕੀਤੀ ਜਾਂ ਸੁਖਬੀਰ ਸਿੰਘ badal ਦਾ ਅਸਤੀਫਾ ਪ੍ਰਵਾਨ ਕੀਤਾ, ਤਾਂ ਸਾਡੇ ਉੱਤੇ ਜੋ ਸੰਵਿਧਾਨਕ ਤੌਰ ਤੇ ਰੋਕ ਲੱਗ ਜਾਏਗੀ। ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਸਾਡੇ ਸਾਰਿਆਂ ਵੱਲੋਂ ਕਿ ਜੇ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੀਆਂ ਟਿਕਟਾਂ ਵੰਡਦਾ ਮੈਂਬਰ ਸਾਹਿਬਾਨ ਨੂੰ ਧਾਰਮਿਕ ਚੋਣ ਲੜਨ ਦੀ, ਉਦੋਂ ਤਾਂ ਕੋਈ ਪਾਬੰਦੀ ਨਹੀਂ ਲੱਗਦੀ। ਸ਼੍ਰੋਮਣੀ ਅਕਾਲੀ ਦਲ ਤੇਜਾ ਸਿੰਘ ਸਮੁੰਦਰੀ ਹਾਲ ਦੇ ਅੰਦਰ ਆਪਣਾ ਡੈਲੀਗੇਟ ਇਜਲਾਸ ਕਰਦਾ ਹੈ, ਉਦੋਂ ਕੋਈ ਨਹੀਂ ਪਾਬੰਦੀ ਲੱਗਦੀ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਮੈਂਬਰ ਸਾਹਿਬਾਨ ਨੂੰ ਸੱਦ ਕੇ ਆਦੇਸ਼ ਦਿੰਦਾ ਹੈ ਕਿ ਤੁਸੀਂ ਫਲਾਣੇ ਪ੍ਰਧਾਨ ਦੇ ਹੱਕ ਵਿੱਚ ਵੋਟ ਪਾਉਣੀ ਹੈ, ਫਲਾਣਾ ਸੀਨੀਅਰ ਮੀਤ ਪ੍ਰਧਾਨ ਚੁਣਨਾ ਹੈ ਜਾਂ ਆਹ ਸਾਰੀ ਅੰਤਰਿਮ ਕਮੇਟੀ ਚੁਣਨੀ ਹੈ, ਉਦੋਂ ਕੋਈ ਕਿਸੇ ਕਿਸਮ ਦੀ ਰੋਕ ਨਹੀਂ ਲੱਗਦੀ। ਫਿਰ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਜਾਂ ਬਾਕੀ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਕਰਦੀ ਹੈ, ਜਿੱਦਣ ਉਹਨਾਂ ਦੀ ਦਸਤਾਰ ਦੀ ਰਸਮ ਹੁੰਦੀ ਹੈ, ਉਦਣ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਉਚੇਚੇ ਤੌਰ ਤੇ ਆ ਕੇ ਦਸਤਾਰ ਦਿੰਦਾ ਆਪਣੀ ਜਥੇਬੰਦੀ ਵੱਲੋਂ। ਔਰ ਜਦੋਂ ਵੋਟਾਂ ਲੈਣੀਆਂ ਨੇ, ਉਦੋਂ ਇਹ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਪੰਥ ਦੀ ਪਾਰਟੀ ਹੈ, ਪੰਥ ਦੇ ਨਾਂ ਤੇ ਵੋਟਾਂ ਮੰਗਦੇ ਨੇ, ਧਰਮ ਦੇ ਨਾਂ ਤੇ ਵੋਟਾਂ ਮੰਗਦੇ ਨੇ, ਰਾਜਸੀ ਵੋਟਾਂ ਭਾਵੇਂ ਪਾਰਲੀਮੈਂਟ ਦੀਆਂ, ਭਾਵੇਂ ਵਿਧਾਨ ਸਭਾ ਦੀਆਂ। ਕਿਹਾ ਇਹ ਜਾਂਦਾ ਪਿੰਡਾਂ ਵਿੱਚ ਜਾ ਕੇ ਕਿ ਇਹ ਪੰਥ ਦਾ ਨੁਮਾਇੰਦਾ ਹੈ, ਤੇ ਉਦੋਂ ਰੋਕ ਕਿਤੇ ਨਹੀਂ ਲੱਗਦੀ। ਅੱਜ ਜਦੋਂ ਅਕਾਲ ਤਖਤ ਸਾਹਿਬ ਜੀ ਦੇ ਸੁਸ਼ੀਲ ਦੇ ਉੱਤੋਂ ਇਹ ਫੈਸਲਾ ਹੁਕਮ ਦੇ ਰੂਪ ਵਿੱਚ ਸੁਣਾਇਆ ਗਿਆ ਕਿ ਤੁਸੀਂ ਉਹਨਾਂ ਦਾ 3 ਦਿਨ ਦੇ ਅੰਦਰ ਅੰਦਰ ਅਸਤੀਫਾ ਪ੍ਰਵਾਨ ਕਰੋ ਤੇ ਜਿਹੜੀ ਨਵੀਂ ਭਰਤੀ ਹੈ ਉਹ ਸ਼ੁਰੂ ਕਰੋ, ਤਾਂ ਬਹਾਨੇਬਾਜ਼ੀ ਕਰਕੇ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਤੋਂ, ਹੁਕਮ ਤੋਂ ਭਗੌੜੇ ਹੋਣ ਵਾਲਾ ਇਹ ਰਸਤਾ ਉਹਨਾਂ ਨੇ ਇੱਕ ਅਖਤਿਆਰ ਕੀਤਾ ਹੋਇਆ, ਜੋ ਅਸੀਂ ਸਿੰਘ ਸਾਹਿਬਾਨ ਜੀ ਨੂੰ ਬੇਨਤੀ ਦੇ ਰੂਪ ਵਿੱਚ ਕੀਤਾ ਕਿ ਉਹ ਅਕਾਲ ਤਖਤ ਸਾਹਿਬ ਤੋਂ ਇੱਕ ਤਰ੍ਹਾਂ ਨਾਲ ਭਗੌੜੇ ਹੋ ਚੁੱਕੇ ਨੇ, ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਨੂੰ ਮੰਨਣ ਤੋਂ ਇਨਕਾਰੀ ਨੇ। ਇਸ ਕਰਕੇ ਉਹਨਾਂ ਦੇ ਖਿਲਾਫ ਅਕਾਲ ਤਖਤ ਦੀ ਫਸੀਲ ਤੋਂ ਦੁਬਾਰੇ ਉਹਨਾਂ ਨੂੰ ਤਲਬ ਕਰਕੇ ਕਾਰਵਾਈ ਕਰਨ ਦਾ ਯਤਨ ਕਰਨਾ ਚਾਹੀਦਾ। ਸਿੰਘ ਸਾਹਿਬ ਜੀ ਨੇ ਸਾਡਾ ਲਿਖਤੀ ਜੋ ਅਸੀਂ ਉਹਨਾਂ ਨੂੰ ਮੰਗ ਪੱਤਰ ਦਿੱਤਾ, ਉਹਨਾਂ ਨੇ ਕਿਹਾ ਵੀ ਤੁਸੀਂ ਆਪਣਾ ਲਿਖਤੀ ਕੋਈ ਲੈ ਕੇ ਆਏ ਹੋ, ਦੇ ਦਿਓ। ਅਸੀਂ ਲਿਖਤੀ ਲੈ ਕੇ ਆਏ ਸੀ, ਉਹ ਅਸੀਂ ਸਿੰਘ ਸਾਹਿਬਾਨ ਨੂੰ ਦੇ ਕੇ ਆਏ ਹਾਂ। ਸਿੰਘ ਸਾਹਿਬਾਨ ਨੇ ਸਾਡੀ ਗੱਲ ਬੜੇ ਬੜੇ ਧਿਆਨ ਨਾਲ, ਬਹੁਤ ਅੱਛੇ ਤਰੀਕੇ ਨਾਲ ਉਹਨਾਂ ਨੇ ਸਰਵਣ ਸੁਣੀ ਆ। ਸਾਡੀ ਗੱਲ ਸੁਣਨ ਤੋਂ ਬਾਅਦ ਜਿਹੜੀ ਗੱਲ ਉਹਨਾਂ ਨੇ ਕਹੀ ਹੈ ਕਿ ਅਕਾਲ ਤਖਤ ਸਾਹਿਬ ਦੀ ਜੋ ਵੀ ਫਸੀਲ ਤੋਂ ਹੁਕਮਨਾਮੇ ਜਾਰੀ ਕੀਤੇ ਜਾਂਦੇ ਨੇ, ਉਹਨਾਂ ਨੂੰ ਲਾਗੂ ਕਰਨ ਦੀ ਮੁੱਖ ਧਿਰ ਜ਼ਿੰਮੇਵਾਰ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਪਹਿਲੀ ਡਿਊਟੀ ਉਹਦੀ ਹੈ। ਦੂਜੀ ਡਿਊਟੀ ਸ਼੍ਰੋਮਣੀ ਅਕਾਲੀ ਦਲ ਦੀ ਹੈ। ਜੇ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਧੜਾ ਬਾਗੀ ਹੈ ਤਾਂ ਬਾਕੀ ਜਿਹੜੇ ਆਗੂ ਨੇ ਉਹ ਸੰਗਤਾਂ ਦੇ ਸਨਮੁਖ ਜਾਣ ਤੇ ਸੰਗਤਾਂ ਨੂੰ ਅਪੀਲ ਕਰਨ ਕਿ ਅਕਾਲ ਤਖਤ ਦੇ ਹੁਕਮਾਂ ਤੋਂ ਭਗੌੜੇ ਹੋ ਚੁੱਕੇ ਨੇ ਤੇ ਇਸ ਕਰਕੇ ਇਹਨਾਂ ਦੇ ਖਿਲਾਫ ਮਤੇ ਪਾ ਕੇ ਅਕਾਲ ਤਖਤ ਨੂੰ ਦੁਬਾਰੇ ਭੇਜੇ ਜਾਣ। ਇਹ ਯਤਨ ਹੁਣ ਅਸੀਂ ਸੰਗਤਾਂ ਕੋਲ ਜਾਵਾਂਗੇ ਔਰ ਸੰਗਤਾਂ ਨੂੰ ਇਕੱਤਰ ਕਰਕੇ ਪਿੰਡ ਪਿੰਡ, ਗਲੀ ਗਲੀ, ਘਰ ਘਰ, ਸਿੱਖ ਸੰਸਥਾਵਾਂ ਕੋਲ ਅਸੀਂ ਅਪੀਲ ਕਰਦੇ ਹਾਂ ਤੁਹਾਡੇ ਜ਼ਰੀਏ ਅੱਜ ਕਿ ਪਿੰਡਾਂ ਦੀਆਂ ਗੁਰਦੁਆਰੇ ਸਾਹਿਬਾਨ ਦੀਆਂ ਕਮੇਟੀਆਂ, ਪੰਥਕ ਸੰਸਥਾਵਾਂ, ਧਾਰਮਿਕ ਸੰਸਥਾਵਾਂ, ਸੰਤ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ ਔਰ ਮਿਸ਼ਨਰੀ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਨੇ, ਅਕਾਲ ਤਖਤ ਸਾਹਿਬ ਨੂੰ ਆਪਣੀ ਸੁਪਰੀਮ ਅਥਾਰਟੀ ਮੰਨਦੇ ਨੇ, ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਆਪਣੇ ਮਤੇ ਪਾ ਕੇ ਅਕਾਲ ਤਖਤ ਸਾਹਿਬ ਨੂੰ ਭੇਜਣ ਕਿ ਇਹ ਧੜਾ ਜਿਹੜਾ ਹੈ ਇੱਕ, ਜਿਹਦੀ ਅਗਵਾਈ ਸਰਦਾਰ ਸੁਖਬੀਰ ਸਿੰਘ badal ਕਰ ਰਹੇ ਨੇ, ਉਹ ਅਕਾਲ ਤਖਤ ਦੇ ਆਦੇਸ਼ਾਂ ਤੋਂ ਭਗੌੜਾ ਹੋ ਚੁੱਕਿਆ, ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਜਦੋਂ ਮਤਲਬ ਸ਼ੁਰੂਆਤ ਦੇ ਵਿੱਚ ਕਦੇ ਕੋਈ ਗੱਲ ਵਾਪਰਦੀ ਹੈ, ਸ਼ੁਰੂ ਹੁੰਦੀ ਹੈ, ਪੜੈਣ ਸਾਹਿਬ ਨੇ ਤੇ ਪਹਿਲਾਂ ਮੈਂਬਰ ਸਾਹਿਬਾਨ ਨੇ ਇਸ ਗੱਲ ਦਾ ਵਿਰੋਧ ਕੀਤਾ ਸੀ। ਸ਼ੁਰੂ ਵਿੱਚ ਇਹਨਾਂ ਨੇ ਵਿਰੋਧ ਕੀਤਾ ਸੀ ਇਸ ਗੱਲ ਦਾ, ਲੇਕਿਨ ਫਿਰ ਇਹਨਾਂ ਨੇ ਦਲੀਲ ਜ਼ਰੂਰ ਇੰਨੀ ਕੁ ਦਿੱਤੀ ਸੀ ਵੀ ਜੇ ਬਣਾਉਣੀ ਓ ਹੈ, ਪਹਿਲੀ ਗੱਲ ਤਾਂ ਅਸੀਂ ਸਹਿਮਤ ਨਹੀਂ, ਪਰ ਜੇ ਬਣਾਉਣੀ ਆ ਤਾਂ ਘੱਟੋ ਘੱਟ ਸਾਡੇ ਨੁਮਾਇੰਦੇ ਦੋ ਪਾਏ ਜਾਣ ਤਾਂ ਕਿ ਪੰਜ ਮੈਂਬਰੀ ਬਣਾਈ ਜਾਵੇ ਤੇ ਆਪੋਜੀਸ਼ਨ ਦਾ ਰੋਲ ਜਿਹੜਾ ਉਹ ਵੀ ਵਿੱਚ ਰੱਖਿਆ ਜਾਣਾ ਚਾਹੀਦਾ। ਉਹਦੀ ਤਫਸੀਲ ਪੜੈਣ ਸਾਹਿਬ ਤੁਹਾਨੂੰ ਆਪ ਦੱਸ ਦੇਣਗੇ।
ਦਾ ਜਵਾਬ। ਪਹਿਲਾਂ ਤਾਂ ਇਹ ਗੱਲ ਆ, ਕੋਈ ਮੈਂ ਮੰਗ ਨਹੀਂ ਰੱਖੀ ਉੱਥੇ।
ਹਾਂਜੀ।
ਉਸ meeting ਦਾ ਏਜੰਡਾ ਪੰਥਕ ਵਿਚਾਰਾਂ ਸੀ। ਅਸੀਂ ਮੰਗ ਇਹ ਰੱਖੀ ਜਾ ਕੇ ਵੀ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦਾ ਮਸਲਾ ਲਿਆਂਦਾ, ਤੁਸੀਂ ਸਾਨੂੰ ਗੁੰਮਰਾਹ ਕੀਤਾ ਮੈਂਬਰਾਂ ਨੂੰ ਕਿ ਪੰਥਕ ਵਿਚਾਰਾਂ ਨਹੀਂ ਹਨ। ਤੁਸੀਂ ਸਪਸ਼ਟ ਲਿਖਣਾ ਸੀ ਵੀ ਹਰਪ੍ਰੀਤ ਸਿੰਘ ਦੇ ਖਿਲਾਫ ਸ਼ਿਕਾਇਤ ਆ।
ਹਾਂਜੀ।
ਦੂਸਰੀ, ਉੱਥੇ ਇਹ ਗੱਲ ਕਹੀ ਔਨ the record, ਸਾਰੇ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ, ਮੁਲਾਜ਼ਮਾਂ ਦੀ ਹਾਜ਼ਰੀ ਦੇ ਵਿੱਚ, ਸਾਡੇ ਨਾਲ ਇੱਕ ਮੈਂਬਰ ਸਾਹਿਬਾਨ ਵੀ ਹਾਜ਼ਰ ਆ।
ਹਾਂਜੀ।
ਉਹਨੇ ਕਿਹਾ ਜੀ ਵੀ ਸਾਡੀ ਸਮਝ ਮੁਤਾਬਕ SGPC ਦੇ ਐਕਟ ਦੇ ਮੁਤਾਬਕ ਇਹ ਸਾਡਾ ਮਸਲਾ ਨਹੀਂ ਹੈ।
ਹਾਂਜੀ।
ਮੈਂ ਵੱਖ-ਵੱਖ ਚੈਨਲਾਂ ਤੇ ਵੀ ਕਿਹਾ, ਜੋ ਅੰਦਰ ਕਿਹਾ ਵੀ ਜਿਹੜਾ ਕਿਸੇ ਤਖਤ ਦੇ ਸਿੰਘ ਸਾਹਿਬਾਨ ਤੇ ਜੇ ਕੋਈ ਦੋਸ਼ ਲੱਗ ਜਾਂਦਾ, ਉਹਦੀ ਪੜਤਾਲ SGPC ਨਹੀਂ ਕਰ ਸਕਦੀ, ਜਿੰਨਾ ਸਾਨੂੰ ਗਿਆਨ ਆ। ਜੇ ਉਹ ਤੁਹਾਡੇ ਮੁਤਾਬਕ ਪ੍ਰਧਾਨ ਸਾਹਿਬ ਤੇ ਉਹਦੇ ਨਾਲ ਦੇ ਮੈਂਬਰ ਕਹਿੰਦੇ ਕਰ ਸਕਦੀ ਆ, ਐਕਟ ਕਹਿੰਦਾ, ਕਿਉਂਕਿ ਮੈਂ ਨਹੀਂ ਐਕਟ ਪੜ੍ਹਿਆ। ਮੈਂ ਕਿਹਾ ਜੇ ਕਰ ਸਕਦੀ ਆ, ਪਾਰਦਰਸ਼ਤਾ ਲਿਆਉਣ ਦੇ ਲਈ ਸੰਗਤਾਂ ਦੇ ਵਿੱਚ ਇਹ ਵਿਚਾਰ ਜਾਵੇ, ਤੁਸੀਂ ਵਿਰੋਧੀ ਧਿਰ ਦਾ ਕੋਈ ਮੈਂਬਰ ਪਾਓ, ਮੈਨੂੰ ਨਹੀਂ ਪਾਉਣਾ ਦੂਸਰਿਆਂ ਨੂੰ ਪਾ ਲਓ, ਪਰ ਇਸ ਗੱਲ ਨੂੰ ਤੁਸੀਂ ਤੋੜੋ ਮਰੋੜੋ ਨਾ ਕਿ ਮੰਗ ਅਸੀਂ ਕੀਤੀ ਸੀ। ਨੋਟ ਇਹ ਡੀਸੀ ਨੋਟ ਦਿੱਤਾ, ਉਹਦੀ ਕਾਪੀ ਲਈ ਆ ਇੱਕ, ਜਿਹਦੇ ਵਿੱਚ ਅਸੀਂ ਵਿਰੋਧ ਕੀਤਾ। ਹੂਬਹੂ ਸਾਰੀ ਤਾਂ ਨਹੀਂ ਕਾਰਵਾਈ ਲਿਖਦੇ, ਗੱਲਾਂ ਤਾਂ ਚਾਰ ਪੰਜ ਹੀ ਲਿਖਦੇ ਆ, ਉਹਦੇ ਵਿਰੋਧ 'ਚ ਖੜੇ ਆ। ਮੈਨੂੰ ਇਸ ਗੱਲ ਦਾ ਗਿਲਾ, ਤੁਸੀਂ meeting 'ਚ ਨਹੀਂ ਸੀਗੇ, ਉਹ ਜੋ ਕੁਛ ਕਰਨਾ ਚਾਹੁੰਦੇ ਸੀਗੇ, ਤੁਸੀਂ ਉਹ ਮੇਰੇ ਨਾਲ ਗੱਲ ਜੋੜ ਰਹੇ ਹੋ ਮੇਰੀ।
ਨਹੀਂ, ਮੈਂ ਤਾਂ ਕਿਹਾ ਜੀ ਉਹ ਸਿੱਧੀ ਕਾਰਵਾਈ ਦੇ ਉੱਤੇ ਉਤਰੇ ਸੀ ਤੇ ਤੁਸੀਂ ਉਸੇ ਕਾਰਵਾਈ ਨੂੰ।
ਅਸੀਂ ਉਹ ਤੂੰ ਕਹਿੰਦੇ ਤੁਹਾਡਾ ਅਧਿਕਾਰ ਨਹੀਂ ਹੈਗਾ, ਸਿੰਘ ਸਾਹਿਬ ਦਾ ਅਧਿਕਾਰ ਖੇਤਰ ਆ।
ਹਾਂਜੀ।
ਪਰ ਉਹ ਬੋਲੇ ਐਕਟ ਸਾਨੂੰ ਪਤਾ, ਸਾਡਾ ਅਧਿਕਾਰ ਖੇਤਰ ਆ। ਮੈਂ ਕਿਹਾ ਜੇ ਤੁਹਾਡਾ ਅਧਿਕਾਰ ਖੇਤਰ ਆ ਤਾਂ ਅਸੀਂ ਵੀ ਉਸ ਟਰਸਟ ਦੇ ਮੈਂਬਰ ਆ, ਪਰ ਇੱਕ ਵਿਰੋਧੀ ਪਾਓ। ਮੇਰੀ ਗੱਲ ਨੂੰ ਸਮਝੋ, ਇਹਨੂੰ ਇਹ ਮੈਸੇਜ ਸੰਗਤਾਂ 'ਚੋਂ ਗਲਤ ਨਾ ਜਾਵੇ। ਉਹ ਦੱਸੋ।
ਵਿਰੋਧੀ ਨੋਟ ਤੇ ਜੇ ਮੈਂਬਰ ਪਿਆ।
ਅਸੀਂ ਤੇ ਇਹ ਵੀ ਕਿਹਾ ਸੀ ਕਿ ਜੇ ਤੁਸੀਂ ਸਿੰਘ ਸਾਹਿਬ ਦੀ ਪੜਤਾਲ ਕਰਨੀ ਆ ਤੇ ਪ੍ਰਧਾਨ ਸਾਹਿਬ ਸਾਡੇ ਜਿਹੜੇ ਹਰਜਿੰਦਰ ਸਿੰਘ ਧਾਮੀ ਹੁਣੀ ਥੋੜੇ ਦਿਨ ਹੀ ਪਹਿਲਾਂ ਬੀਬੀ ਜਗੀਰ kaur ਹੁਣਾਂ ਨੂੰ ਅਪਸ਼ਬਦ ਬੋਲੇ ਸੀ। ਮੈਂ ਤਾਂ ਅੰਦਰ ਉਹ ਵੀ ਕਿਹਾ ਸੀ ਵੀ ਤੁਹਾਡੀ ਕਿਉਂ ਨਹੀਂ ਇਹ ਇਨਕੁਆਇਰੀ ਹੋਣੀ ਚਾਹੀਦੀ। ਜਿਹੜਾ ਜੇ ਆਪਣੀ ਸੰਸਥਾ ਜਿਹੜੀ ਆ ਅਕਾਲ ਤਖਤ ਤੇ ਉਹਦੀ ਸਥਾਪਨਾ ਹੋਈ ਆ, ਤੇ ਜਿਹੜੇ ਅਕਾਲ ਤਖਤ ਤੋਂ ਹੁਕਮ ਹੁੰਦੇ ਉਹ ਆਪਾਂ ਮੰਨਦੇ ਨਹੀਂਗੇ, ਹੋਰ ਬੜੇ ਕਰਨ ਵਾਲੇ ਸੀ। ਆਪਾਂ ਜਿਹੜਾ 3 ਦਿਨ ਦਾ ਅਸਤੀਫਾ ਕਿਹਾ ਸੀ, ਫਿਰ ਮੈਂਬਰਸ਼ਿਪ ਦਾ ਕਿਹਾ ਸੀ, ਆ 92 ਲੱਖ ਦੇ ਜਿਹੜੇ ਇਸ਼ਤਿਹਾਰ ਸੀ SGPC ਦੇ, ਫਿਰ 328 ਸਰੂਪਾਂ ਦਾ ਮਸਲਾ ਸੀ, ਤੇ ਉਹ ਹੋਰ ਕੋਈ ਕਰਦੇ ਨਹੀਂ। ਇਹ ਪੰਥਕ ਮੁੱਦੇ ਤੇ ਲਿਆ ਕੇ ਤਾਂ ਇਹਨਾਂ ਦਾ 72 ਘੰਟੇ ਚ ਲੈ ਆਉਂਦੇ ਆ।
ਰਾਏਕੋਟ ਸਾਹਿਬ, ਜਿਹੜੇ ਐਲੀਗੇਸ਼ਨ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੇ ਉੱਤੇ ਲੱਗੇ ਨੇ, ਜਿਹੜੇ ਦੋਸ਼ ਲੱਗੇ ਨੇ, ਕੀ ਵਾਕਈ ਉਹਨਾਂ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਭਾਵੇਂ ਸਿੰਘ ਸਾਹਿਬ ਕਰਨ?
ਹਾਂਜੀ, ਨਹੀਂ, ਉਹ ਇਸ ਤਰ੍ਹਾਂ ਨਹੀਂ ਹੋਣੀ ਚਾਹੀਦੀ।
ਹਾਂਜੀ ਹਾਂਜੀ
ਜੇ ਸਿੰਘ ਸਾਹਿਬ ਨੇ ਇਹ ਜੁਰਤ ਵਾਲਾ ਫੈਸਲਾ ਕੀਤਾ ਜਿਹੜਾ 20 ਸਾਲ ਪਹਿਲਾਂ ਦਾ ਹੋਵੇ, ਸਾਰੇ ਪਰਿਵਾਰਾਂ 'ਚ ਸਾਰੇ ਪਰਿਵਾਰ ਦੇ ਮੈਂਬਰ ਇੱਕੋ ਜਿਹਾ ਨਹੀਂ ਹੁੰਦੇ, ਤੇ ਆਪਾਂ ਉਹਨੂੰ ਕਿੱਦਾਂ ਕਹਿ ਸਕਦੇ ਵੀ ਉਹਨੂੰ ਜਾਇਜ਼ ਆ?
ਹਾਂਜੀ। ਪੜਤਾਲ
ਨਹੀਂ, ਪੜਤਾਲ ਹੋਵੇ ਜਿੱਥੇ ਹੁਣ ਵੀ ਸਿੰਘ ਸਾਹਿਬ ਕੋਲੋਂ ਹੋਣੀ ਚਾਹੀਦੀ ਆ, ਉਹ ਅਸੀਂ ਪੜਤਾਲ ਹੀ ਨਹੀਂ ਕਰ ਸਕਦੇ। ਨਹੀਂ, ਅਸੀਂ ਇਹ ਸਮਝਦੇ ਆ ਵੀ ਜੋ ਇਹ ਪੜਤਾਲ ਦਾ ਮਸਲਾ ਹੋਇਆ, ਜੋ 2 ਦਸੰਬਰ ਨੂੰ ਪੰਜ ਸਿੰਘ ਸਾਹਿਬਾਨ ਨੇ ਇਹ ਆਪਣਾ ਹੁਕਮਨਾਮਾ ਜਾਰੀ ਕੀਤਾ ਸੀ, ਉਹਦੇ ਨਹੀਂ ਮੰਨਣਾ ਕਰਕੇ ਇਹ ਕੀਤਾ। ਉਹ ਇਹ ਸਮਝਦੇ ਆ ਵੀ ਸਾਰਾ ਜ਼ਿਆਦਾ ਰੋਲ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ ਸੀ। ਨਹੀਂ, ਅਸੀਂ ਜੋ ਅੰਦਰ ਗੱਲ ਜਿਹੜੀ ਹੋਈ ਆ, ਅਸੀਂ ਤੁਹਾਡੇ ਉਹਦੇ ਬਾਰੇ ਤੁਹਾਨੂੰ ਆਪਣਾ ਸੂਚਿਤ ਕਰ ਦਿੱਤਾ, ਬਾਕੀ ਸਾਰਾ।